ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਵੱਲੋਂ ਸ਼ੁਰੂ ਕੀਤੇ ਗਏ ਪ੍ਰੋਗਰਾਮ ਫਿਊਚਰ ਟਾਈਕੂਨ ਦੇ ਤਹਿਤ ਵੱਖ-ਵੱਖ ਸਕੂਲਾਂ ਦੇ ਵਿੱਚ ਅਧਿਆਪਕ ਵਿਦਿਆਰਥੀਆਂ ਨੂੰ ਇਸ ਪ੍ਰੋਗਰਾਮ ਸੰਬੰਧੀ ਜਾਣਕਾਰੀ ਦੇ ਰਹੇ ਹਨ। ਇਸੇ ਕੜੀ ਵਜੋਂ ਸਕੂਲ ਆਫ ਐਮੀਨੈਂਸ ਕਰਮਪੁਰਾ ਵਿਖੇ ਸਕੂਲ ਦੇ ਪ੍ਰਿੰਸੀਪਲ ਅਤੇ ਕੈਰੀਅਰ ਕਾਉਂਸਲਰ ਸ਼੍ਰੀਮਤੀ ਰਵਿੰਦਰ ਕੌਰ ਵੱਲੋਂ ਵਿਦਿਆਰਥੀਆਂ ਨੂੰ ਇਸ ਪ੍ਰੋਗਰਾਮ ਤਹਿਤ ਵੱਧ ਤੋਂ ਵੱਧ ਜਾਣਕਾਰੀ ਦਿੱਤੀ ਗਈ ਅਤੇ ਵਿਦਿਆਰਥੀਆਂ ਦੀ ਰਜਿਸਟ੍ਰੇਸ਼ਨ ਕਰਵਾਈ ਗਈ। ਜੈ ਹਿੰਦ।
ਤਾਂ ਸਾਨੂੰ ਪਤਾ ਲੱਗਾ ਕਿ ਕੀ ਚੀਜ਼ ਦੇ ਨਾਲ ਅਸੀਂ ਆਪਣਾ ਆਈਡੀਆ ਕਿੱਦਾਂ ਦੱਸ ਸਕਦੇ ਹਾਂ। ਉਹਨਾਂ ਨੂੰ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਕੀ ਚੀਜ਼ ਹੈ, ਕੀ ਚੀਜ਼ ਕਿੱਦਾਂ ਕਰਨੀ ਹੈ। ਤੇ ਇੱਕ ਲਾਈਫ ਲੌਂਗ ਸਪੋਰਟ ਮਿਲਿਆ ਤੁਹਾਨੂੰ ਇਸ ਟ੍ਰੇਨਿੰਗ ਵਾਲੇ ਤੇ ਅਸੀਂ ਇੱਕ ਮੈਂਟਰ ਦੇਵਾਂਗੇ, ਜਿਹੜਾ ਤੁਹਾਡਾ ਆਈਡੀਆ ਨੂੰ ਪਾਲਿਸ਼ ਕਰਨ ਲਈ ਬ੍ਰਾਂਡਸ ਕੀ ਕਰਦੇ ਹੈਗੇ ਹੈ, ਕਾਪੀਰਾਈਟ ਕੀ ਹੁੰਦਾ ਹੈਗਾ, IPR protection ਕੀ ਹੁੰਦੀ ਹੈ, ਰਾਈਟ, FSSAI norms ਕੀ ਹੁੰਦੇ ਹੈ, ਕੁਆਲਿਟੀ ਨਾਰਮਸ ਕੀ ਹੁੰਦੇ ਹੈ, ਉਹਨਾਂ ਦਾ ਇੱਕ ਕ੍ਰੈਸ਼ ਕੋਰਸ ਵੀ ਅਸੀਂ ਦੇਵਾਂਗੇ। It is actually to just set you up to do your business well, your business idea. So, regarding ਤੁਹਾਡੇ ਲਈ ਹੈਗਾ, ਹਰੇਕ ਕੈਟਾਗਰੀ ਦੇ ਵਿੱਚ ਅਸੀਂ ਫਸਟ, ਸੈਕਿੰਡ, ਥਰਡ ਪ੍ਰਾਈਜ਼ ਤਾਂ ਕਰ ਹੀ ਰਹੇ ਹੈਗੇ, ਪਰ ਉਸ ਤੋਂ ਇਲਾਵਾ ਜਿਹੜਾ ਤੁਹਾਨੂੰ ਇੱਕ ਐਕਸਪੀਰੀਅੰਸ ਮਿਲ ਰਿਹਾ ਹੈ, ਇੱਕ ਐਕਸਪੋਜ਼ਰ ਮਿਲ ਰਿਹਾ ਹੈ ਨੈਟਵਰਕਸ ਤੇ ਇੰਡਸਟਰੀ ਜਿਹੜੇ ਐਕਸਪਰਟਸ ਹੈ ਉਹਨਾਂ ਦਾ, ਤੇ ਕਾਫੀ ਬੱਚਿਆਂ ਨੇ ਜੇ ਸ਼ਾਰਕ ਟੈਂਕ ਦੇਖਿਆ ਹੋਊਗਾ ਤਾਂ ਉਹ ਇਸੇ ਬੇਸਿਸ ਤੇ ਹੈਗਾ ਕਿ ਸਾਡੀ ਜਿਹੜੀ ਜੂਰੀ ਹੈ ਪਲੱਸ ਜਿਹੜੀ ਸਾਡੀ ਇੰਡਸਟਰੀ ਐਕਸਪਰਟਸ ਹੈ, ਜੇ ਉਹਨਾਂ ਨੂੰ ਕੋਈ ਆਈਡੀਆ ਇੰਨਾ ਸੋਹਣਾ ਲੱਗ ਗਿਆ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਵੀ ਉਹਦੇ ਵਿੱਚ ਇਨਵੈਸਟਮੈਂਟ ਕਰ ਸਕਦੇ ਹਾਂ, ਤਾਂ ਉਹ ਵੀ ਤੁਹਾਡੀ ਜ਼ਰੂਰ ਮਦਦ ਕਰਨਗੇ। ਇਸ ਤੋਂ ਇਲਾਵਾ ਜਿਹੜੀ ਸਰਕਾਰੀ ਬੈਨੀਫਿਟਸ ਜਿਹੜੇ ਸਟਾਰਟਅਪ ਪੰਜਾਬ ਦੇ ਰਜਿਸਟ੍ਰੇਸ਼ਨ ਦੇ ਨਾਲ ਤੁਹਾਨੂੰ ਮਿਲਦੇ ਹੈਗੇ ਹੈ ਜਾਂ ਲੋਨ ਦੇ ਵਿੱਚ ਜਿਹੜੀ ਸਬਵੈਂਸ਼ਨ ਹੈਗੀ ਹੈ ਉਹ ਤੁਹਾਨੂੰ ਮਿਲਦੀ ਹੈਗੀ ਹੈ, ਉਹ ਸਾਰਾ ਕੁਝ ਅਸੀਂ ਤੁਹਾਡਾ ਕਰਾਵਾਂਗੇ ਤੇ ਤੁਹਾਨੂੰ ਸੈਟਲ ਕਰਕੇ ਤੁਹਾਨੂੰ ਇੱਦਾਂ ਨਹੀਂ ਕਿ ਬਸ ਤੁਹਾਡਾ ਅੱਜ ਤੁਹਾਡਾ ਆਈਡੀਆ ਪਸੰਦ ਆ ਗਿਆ ਤੇ ਤੁਹਾਨੂੰ ਇੱਕ ਫਰਸਟ ਪ੍ਰਾਈਜ਼ ਮਿਲ ਗਿਆ ਤੇ ਅਸੀਂ ਤੁਹਾਨੂੰ ਛੱਡਤਾ। ਤੁਹਾਡਾ ਹੱਥ ਅਸੀਂ ਲਾਈਫ ਲੌਂਗ ਤੁਹਾਨੂੰ ਗਾਈਡ ਕਰਾਂਗੇ, ਤੁਹਾਡਾ ਹੱਥ ਫੜਾਂਗੇ ਤੇ ਤੁਹਾਨੂੰ ਇੱਕ ਮੈਂਟਰ ਵੀ ਮਿਲਦਾ ਹੈ। ਕਾਫੀ ਲੋਕੀ ਕਹਿਣਗੇ ਕਿ ਸਾਨੂੰ ਤਾਂ ਦੱਸਣਾ ਨਹੀਂ ਆਉਂਦਾ ਕੁਛ, ਅਸੀਂ ਕਦੀ ਮਾਈਕ ਹੀ ਨਹੀਂ ਫੜਿਆ, but point is this only ਕਿ ਤੁਹਾਨੂੰ ਇਹ ਸਾਰੀ ਜਿਹੜੀ ਗਾਈਡੈਂਸ ਹੈ ਉਹ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਅਸੀਂ ਇੱਕ ਲੈਵਲ ਪਲੇਇੰਗ ਫੀਲਡ ਦੇਣਾ ਚਾਹੁੰਦੇ ਹਾਂ ਹਰੇਕ ਉਸ ਇਨਸਾਨ ਨੂੰ ਜਿਹਦੇ ਕੋਲ ਇੱਕ ਬਹੁਤ ਵਧੀਆ ਵਧੀਆ ਆਈਡੀਆ ਹੈ, ਭਾਵੇਂ ਉਹ ਸਾਡੇ ਘਰਾਂ ਦੇ ਵਿੱਚ ਜਿਹੜੀ ਬੀਬੀਆਂ ਹੈਗੀਆਂ ਹੈਗੀਆਂ ਉਹਨਾਂ ਦਾ ਹੁਣ ਵੀ ਕੁਛ ਨਾ ਕੁਛ ਬਿਜ਼ਨਸ ਚੱਲਦਾ ਹੈਗਾ, ਕੋਈ ਸਾਡਾ ਰੇਹੜੀ ਵਾਲਾ ਹੈਗਾ ਬਹੁਤ ਵਧੀਆ, ਉਹਦਾ ਸਟਰੀਟ ਫੂਡ ਦਾ ਕੋਈ ਬਿਜ਼ਨਸ ਹੈਗਾ, ਕੋਈ ਬੱਚਾ ਹੈਗਾ ਕਾਲਜ 'ਚ ਪੜ੍ਹਦਾ ਹੈਗਾ, ਜਾਂ ਕੋਈ ਬੱਚੀਆਂ ਜੋ ਸਕੂਲ 'ਚ ਪੜ੍ਹਦੀਆਂ ਨੇ ਉਹਨਾਂ ਦੀ ਵੀ ਕੋਈ ਵਧੀਆ ਆਈਡੀਆ ਹੋ ਸਕਦਾ। ਤੇ ਤੁਸੀਂ ਕੋਈ ਵੀ ਤੁਹਾਨੂੰ ਪੈਸੇ ਨਹੀਂ ਦੇਣ ਦੀ ਲੋੜ ਰਜਿਸਟ੍ਰੇਸ਼ਨ ਦੇ ਲਈ, ਬਟ ਤੁਸੀਂ ਇੱਥੋਂ ਬਹੁਤ ਕੁਝ ਸਿੱਖ ਕੇ ਜਾਓਗੇ, ਬਹੁਤ ਕੁਝ ਤੁਸੀਂ ਜਿੱਤ ਕੇ ਜਾਓਗੇ। ਭਾਵੇਂ ਤੁਸੀਂ ਫਸਟ, ਸੈਕਿੰਡ, ਥਰਡ ਆਓ ਜਾਂ ਨਾ ਆਓ, it doesn't matter, ਤੇ ਤੁਹਾਨੂੰ ਇੱਕ ਬਹੁਤ ਵਧੀਆ ਇੱਕ ਐਕਸਪੋਜ਼ਰ ਤੇ ਪਲੇਟਫਾਰਮ ਮਿਲੇਗਾ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ, QR code ਰਾਹੀਂ ਜਾਂ ਸਾਡੇ ਹੈਲਪਲਾਈਨ ਨੰਬਰ ਰਾਹੀਂ ਤੁਸੀਂ ਇਸ ਦੇ ਲਈ ਜ਼ਰੂਰ ਰਜਿਸਟਰ ਕਰੋ ਤੇ 15 ਫਰਵਰੀ ਆਖਰੀ ਡੇਟ ਹੈ ਜਿਸ
ਪਤਾ ਸਾਰਿਆਂ ਨੂੰ?
Yes, ma'am.
ਜਿਨ੍ਹਾਂ ਨੇ ਇੱਕ ਬਹੁਤ ਹੀ ਚੰਗਾ ਜਿਹੜਾ ਉਪਰਾਲਾ ਕੀਤਾ ਹੈ, ਜਿਹਦੇ ਨਾਲ ਜਿਨ੍ਹਾਂ ਬੱਚਿਆਂ ਦਾ, ਜਿਨ੍ਹਾਂ ਔਰਤਾਂ ਦਾ, ਜਿਨ੍ਹਾਂ ਵਿਅਕਤੀਆਂ ਦਾ ਹੁਨਰ ਛੁਪਿਆ ਹੋਇਆ ਆ, ਉਹਨਾਂ ਜਿਹੜਾ ਉਹ ਹੁਨਰ ਨੂੰ ਦੂਸਰਿਆਂ ਤੱਕ ਆਪਣਾ ਲੈ ਕੇ ਆਉਣ ਦੇ ਲਈ ਉਹਨਾਂ ਇੱਕ ਫਿਊਚਰ ਟਾਈਕੂਨ ਦੇ ਤਹਿਤ ਇੱਕ ਪ੍ਰੋਗਰਾਮ ਲਿਖਿਆ ਗਿਆ ਆ, ਜਿਹਦੀ ਜਿਹੜੀ ਰਜਿਸਟ੍ਰੇਸ਼ਨ 26 ਜਨਵਰੀ ਤੋਂ ਸ਼ੁਰੂ ਹੋ ਚੁੱਕੀ ਆ ਤੇ 16 ਫਰਵਰੀ ਨੂੰ ਸਮਾਪਤੀ ਆ। ਉਹਦਾ ਵੈਬਸਾਈਟ ਤੇ ਜਿਹੜਾ ਲਿੰਕ ਹੈ, ਐਜ਼ ਏ ਗੂਗਲ ਫਾਰਮ ਵੀ ਦਿੱਤਾ ਆ ਤੇ ਇੱਕ ਸਕੈਨ ਦੇ ਰਾਹੀਂ ਵੀ ਤੁਸੀਂ ਉਸ ਤੇ ਰਜਿਸਟਰਡ ਹੋ ਸਕਦੇ ਜੀ। ਸਵੇਰੇ ਵੀ ਤੁਹਾਨੂੰ ਦੱਸਿਆ ਗਿਆ ਆ ਕਿ ਇਹਦੇ ਵਿੱਚ 6 ਤਰ੍ਹਾਂ ਦੀ ਕੈਟਾਗਰੀ ਆ। ਸਭ ਤੋਂ ਪਹਿਲੀ ਕੈਟਾਗਰੀ ਜਿਹੜੀ ਆ, ਉਹ ਕੋਈ ਵੀ ਅੰਮ੍ਰਿਤਸਰ ਦਾ ਵਾਸੀ ਜਿਹੜਾ ਆ, ਉਹਦੇ ਵਿੱਚ ਆਪਣਾ ਨਾਮ ਰਜਿਸਟਰ ਕਰ ਸਕਦਾ ਹੈ, ਜਿਹਦੇ ਕੋਲ ਕੋਈ ਵੀ ਕਿਸੇ ਵੀ ਕਿਸਮ ਦਾ ਇਨੋਵੇਟਿਵ ਆਈਡੀਆ ਹੈਗਾ ਆ ਜਾਂ ਆਲਰੇਡੀ ਉਹ ਕੋਈ ਕੰਮ ਕਰ ਰਿਹਾ ਆ, ਪਰ ਉਹਨੂੰ ਉਹਦੀ ਕੰਮ ਦੀ ਆਊਟਪੁੱਟ ਨਹੀਂ ਮਿਲ ਰਹੀ। ਦੂਸਰੇ ਨੰਬਰ ਤੇ ਆ ਜਾਂਦੇ ਆ ਜਿਹੜੇ ਸਕੂਲਾਂ ਵਿੱਚ ਪੜ੍ਹਦੇ ਵਿਦਿਆਰਥੀ 12ਵੀਂ ਤੱਕ ਦੇ। ਤੀਸਰੇ ਨੰਬਰ ਤੇ ਉਹ ਕੈਟਾਗਰੀ ਆ ਜਿਹੜੇ ਉਹ ਉੱਦਮੀ ਵਿਅਕਤੀ 18 ਤੋਂ ਉੱਪਰ ਜਿਹੜੇ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਵਿੱਦਿਆ ਪ੍ਰਾਪਤ ਕਰ ਰਹੇ ਨੇ। ਚੌਥੇ ਨੰਬਰ ਤੇ ਕੇਵਲ ਔਰਤਾਂ ਦੇ ਲਈ, ਕੋਈ ਵੀ ਹੋ ਸਕਦੇ, ਜ਼ਰੂਰੀ ਨਹੀਂ ਕਿ ਉਹ ਕਿਸੇ ਨਾ ਕਿਸੇ ਵਿਭਾਗ ਵਿੱਚ ਕੰਮ ਕਰਦੇ ਹੋਣ, ਜਿਹੜੇ ਫਿਜ਼ੀਕਲੀ ਜਿਹੜੇ ਆ ਹੈਂਡੀਕੈਪ ਬੱਚੇ ਆ, ਕਿਉਂਕਿ ਆਈਡੀਆ ਤਾਂ ਸਾਰਿਆਂ ਦੇ ਦਿਮਾਗ 'ਚ ਹੁੰਦੇ ਆ। ਇੱਕ ਫਿਜ਼ੀਕਲੀ ਡਿਸੇਬਲ ਬੱਚੇ ਦਾ ਆਮ ਨਾਗਰਿਕ ਨਾਲ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਸੈਕਿੰਡ ਵਾਲੇ ਨੂੰ 20,000 ਹੈ ਤੇ ਥਰਡ ਵਾਲੇ ਨੂੰ 10,000। ਇਹਦੇ ਵਿੱਚ ਤੇ ਤੁਹਾਡੀ ਡਿਊਟੀ ਕੀ ਆ ਕਿ ਤੁਸੀਂ ਆਪਣੇ ਆਪ ਨੂੰ ਵੀ ਰਜਿਸਟਰ ਕਰਨਾ ਆ ਤੇ ਇਹਦੇ ਪ੍ਰਤੀ ਜਿਹੜੀ ਆ ਅਵੇਅਰਨੈਸ ਲੋਕਾਂ ਨੂੰ ਵੀ ਦੇਣੀ ਆ, ਤਾਂ ਕਿ ਜਿਹੜਾ ਕੋਈ ਵਿਅਕਤੀ ਇਹੋ ਜਿਹਾ ਨਾ ਰਹਿ ਜਾਏ ਜਿਹਨੂੰ ਇਸ ਪ੍ਰੋਗਰਾਮ ਦਾ ਪਤਾ ਨਾ ਲੱਗੇ ਤੇ ਉਹਦੇ ਵਿੱਚ ਜਿਹੜਾ ਹੁਨਰ ਆ ਉਹ ਫੇਰ ਉਹਨੂੰ ਪ੍ਰਗਟ ਕਰਨ ਦਾ ਮੌਕਾ ਨਾ ਮਿਲੇ। ਇਹਦੇ ਵਿੱਚ ਜਿਹੜਾ ਤੁਹਾਨੂੰ ਬਾਅਦ ਪਹਿਲਾਂ ਤਾਂ ਜੋ ਡੀਸੀ ਮੈਡਮ ਨੇ ਜਿਹੜਾ ਉਸ ਦਿਨ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਕੀਤਾ ਸੀ, ਉਹਦੇ ਵਿੱਚ ਦੱਸਿਆ ਸੀ ਕਿ ਕਿਸ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਦਾ ਤੁਹਾਨੂੰ ਕੀ ਬੈਨੀਫਿਟ ਹੈ, ਕਿਸ ਤਰ੍ਹਾਂ ਰਜਿਸਟਰ ਹੋਣਾ ਆ, ਉਹ ਵਾਲੀ ਤੁਹਾਨੂੰ ਵੀਡੀਓ ਜਿਹੜੀ ਦਿਖਾਈ ਜਾਏਗੀ। ਉਸ ਤੋਂ ਬਾਅਦ ਜੇ ਤੁਹਾਨੂੰ ਫੇਰ ਵੀ ਕਿਸੇ